ਤੁਸੀਂ ਰਾਸ਼ਨ ਵੰਡ ਰਹੇ ਹੋ, ਪਰ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ ਜੀ ਦਾ ਇੱਕ ਬਿਆਨ ਆਉਂਦਾ ਆ ਕਿ ਬਾਰਡਰ ਤੇ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਆ, ਇਹਨਾਂ ਨੂੰ ਰਾਸ਼ਨ ਦੀ ਲੋੜ ਨਹੀਂ, ਇਹਨਾਂ ਕੋਲੇ ਤਾਂ ਮਹੀਨੇ ਮਹੀਨੇ ਦਾ ਰਾਸ਼ਨ ਪਿਆ ਹੋਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਸੁਰਜੀਤ ਜਿਆਣੀ ਜੀ ਇੱਕ ਮੈਂ ਸਮਝਦਾ ਵੱਡੇ ਜ਼ਿਮੀਂਦਾਰ ਨੇ, ਉਹ ਮੰਤਰੀ ਰਹੇ ਨੇ, ਉਹਨਾਂ ਦੇ ਕਾਰੋਬਾਰ ਵੀ ਚੱਲਦੇ ਆ ਬਾਹਰ ਅਮਰੀਕਾ ਦੇ ਵਿੱਚ। ਉਹਨਾਂ ਨੂੰ ਕੀ ਪਤਾ ਇਹਨਾਂ ਸਾਡੇ ਲੋਕਾਂ ਦਾ? ਵੇਖੋ, ਜਿਹੜਾ ਬੰਦਾ ਜਿਹਨੇ ਸਵੇਰੇ ਦਿਹਾੜੀ ਤੇ ਜਾਣਾ ਹੈ, ਸ਼ਾਮ ਨੂੰ ਦਿਹਾੜੀ ਕਰਕੇ ਚਾਰ ਰੁਪਏ ਕਮਾ ਕੇ ਜਿਹੜਾ ਰਾਸ਼ਨ ਘਰੇ ਲੈ ਕੇ ਆਉਣਾ ਹਰ ਰੋਜ਼ ਸ਼ਾਮ ਨੂੰ, ਵੇਖੋ ਉਹਨਾਂ ਲਈ ਅੱਜ ਦਿਹਾੜੀ ਦਾ ਸਾਰਾ ਕੰਮ ਬੰਦ ਹੋ ਗਿਆ, ਰੁਜ਼ਗਾਰ ਦਾ ਬੰਦ ਹੋ ਗਿਆ, ਉਹਨਾਂ ਨੂੰ ਰਾਸ਼ਨ ਦੀ ਲੋੜ ਹੈ। ਸੁਰਜੀਤ ਜਿਆਣੀ ਜੀ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਨੂੰ ਮੈਨੂੰ ਲੱਗਦਾ ਬਿਲਕੁਲ ਧਰਤੀ ਤੇ ਨਹੀਂ ਪਤਾ। ਅੱਜ ਵੇਖੋ ਅਸੀਂ ਸਾਰੇ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਹਾਂ, ਚਿੱਕੜ ਵਿੱਚ ਜਾਣਾ ਪੈਂਦਾ ਹੈ। ਉਹ ਆ ਕੇ ਦੇਖਣ ਮਾੜਾ ਜਿਹਾ ਲੋਕ ਕਿਵੇਂ ਰਹਿੰਦੇ ਨੇ। ਲੋਕ ਸਾਡੇ ਬਹੁਤ ਔਖੇ ਨੇ। ਇਹ ਪਾਣੀ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ, ਉਦੋਂ ਵੀ ਕੋਈ ਲੀਡਰ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਿਆ। ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ ਔਰ ਹੁਣ ਵੀ ਕੋਈ ਲੀਡਰ ਇਹਨਾਂ ਤੱਕ ਨਹੀਂ ਪਹੁੰਚ ਰਿਹਾ। ਇਹ ਵੀ ਮੈਨੂੰ ਤਾਂ ਦੱਸ ਰਹੇ ਸੀ, ਕਹਿੰਦੇ ਅਸੀਂ ਐਮਪੀ ਸਾਹਿਬ ਬਣਾਏ ਆਪਦੇ ਆਪਦੇ ਸਮਝ ਕੇ ਬਣਾਏ, ਪਰ ਉਹ ਪੁਲ ਤੋਂ ਹੋ ਕੇ ਪਿੱਛੇ ਮੁੜ ਜਾਂਦੇ ਨੇ। ਵੇਖੋ, ਮੈਂ ਬੇਨਤੀ ਕਰਦਾ ਸੁਰਜੀਤ ਜਿਆਣੀ ਜੀ ਨੇ ਚਾਹੇ ਚਾਹੇ ਕੋਈ ਹੋਰ ਹੈ, ਤੁਸੀਂ ਬੜੇ ਵੱਡੇ ਲੈਂਡਲੋਰਡ ਹੋ। ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰਾਂਗਾ, ਤੁਹਾਡੇ ਕੋਲ ਸੈਂਕੜਾ ਏਕੜ ਜ਼ਮੀਨ ਵੀ ਹੈ, ਸਾਰਾ ਕੋਈ ਬੜੇ ਵੱਡੇ ਬੰਦੇ ਹੋ ਤੁਸੀਂ। ਜੇ ਕੁਝ ਦੇ ਇਹ ਜਾਂ ਦੇ ਨਹੀਂ ਸਕਦੇ ਤਾਂ ਇਹ ਗੱਲਾਂ ਨਾ ਕਰੋ। ਸਾਡੇ ਲੋਕਾਂ ਨੂੰ ਅੱਜ ਲੋੜ ਹੈ, ਰਾਸ਼ਨ ਦੀ ਵੀ ਲੋੜ ਹੈ, ਪਸ਼ੂਆਂ ਲਈ ਫੀਡ ਦੀ ਵੀ ਲੋੜ ਹੈ, ਕਿਉਂਕਿ ਹਰਾ ਚਾਰਾ ਵੀ ਸਾਰਾ ਖਤਮ ਹੋ ਚੁੱਕਿਆ, ਸਾਡੇ ਲੋਕਾਂ ਦਾ ਕੰਮ ਬੰਦ ਹੋ ਚੁੱਕਿਆ। ਜੇ ਅੱਜ ਉਹਨਾਂ ਨੂੰ ਰਾਸ਼ਨ ਨਾ ਦੇਵਾਂਗੇ ਤਾਂ ਖਾਣਾ ਕਿੱਥੋਂ ਖਾਣਗੇ? ਬੜੀ ਲੋੜ ਹੈ। ਤਾਂ ਮੇਰੀ ਬੇਨਤੀ ਹੈ ਤੁਸੀਂ ਸਾਰੇ ਇਹਨਾਂ ਗੱਲਾਂ ਦੇ ਵਿੱਚ ਨਾ ਪਾਓ। ਜਿੰਨੇ ਵੀ ਕੋਈ ਜੋ ਵੀ ਕੋਈ ਇੱਥੇ ਸੇਵਾ ਕਰ ਰਿਹਾ, ਮੈਂ ਸੁਣ ਰਿਹਾ ਸੀਗਾ ਕਹਿ ਰਹੇ ਸੀ ਕਿ ਵਿੱਚ ਅੱਧਾ ਕਿਲੋ ਖੰਡ ਹੈ ਜਾਂ ਕੁਛ ਹੈ। ਵੇਖੋ, ਜਿਹੜਾ ਕੋਈ ਸੇਵਾ ਕਰ ਰਿਹਾ ਹੈ, ਜੋ ਵੀ ਕਿਤੋਂ ਆਪਦੀ ਜਿਹੜੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਨਾਲ ਕੋਈ ਵੀ ਇੱਥੇ ਆ ਕੇ ਕੋਈ ਸਮਾਜ ਸੇਵੀ ਜਥੇਬੰਦੀ, ਕੋਈ ਸੇਵਾਦਾਰ ਸੇਵਾ ਕਰ ਰਿਹਾ, ਉਹਨਾਂ ਬਾਰੇ ਜਿਹੜੇ ਵਿਚਾਰ ਜਿਹੜੇ ਨੇ, ਮੈਨੂੰ ਨਹੀਂ ਲੱਗਦਾ ਕਿ ਸਾਡੇ ਐਡੇ ਸੀਨੀਅਰ ਆਗੂ ਜਿਹੜੇ ਬੜੇ ਪੁਰਾਣੇ ਨੇ, ਅਸੀਂ ਉਹਨਾਂ ਦਾ ਬੜਾ ਸਤਿਕਾਰ ਵੀ ਕਰਦੇ ਹਾਂ, ਉਹਨਾਂ ਨੂੰ ਜਿਹੜੇ ਵੀ ਸੇਵਾ ਕਰਦੇ ਨੇ ਉਹਨਾਂ ਦਾ ਵੇਖੋ ਬੇਇੱਜ਼ਤ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਮੇਰੀ ਤਾਂ ਇਹੀ ਬੇਨਤੀ ਹੈ।